ਦੋਸਤੋ, ਮੇਰੀ ਜਾਣ ਪਛਾਣ ਤੁਹਾਡੇ ਨਾਲ ਤਰਕਸ਼ੀਲ ਸੁਸਾਇਟੀ ਦੇ ਪ੍ਰਧਾਨ ਦੇ ਤੌਰ ਤੇ ਕਰਵਾਈ ਹੈ, ਪਰ ਮੈਂ ਕਿਸਾਨ ਸੰਘਰਸ਼ ਕਮੇਟੀ ਦਾ ਸੂਬਾ ਕਮੇਟੀ ਦਾ ਮੈਂਬਰ ਵੀ ਹਾਂ। ਇਸ ਕਰਕੇ ਮੈਂ ਤੁਹਾਡੇ ਨਾਲ ਜਿਹੜੀ ਪਹਿਲਾਂ ਜਾਣ ਪਛਾਣ ਕਰਾਤੀ ਮੇਰੇ ਵੀਰ ਨੇ, ਮੈਂ ਬੇਨਤੀ ਕਰਨੀ ਚਾਹੁੰਦਾ ਕਿ ਤਰਕਸ਼ੀਲ ਸੁਸਾਇਟੀ ਜਿਹੜੀ ਉਹ ਲੋਕਾਂ ਦੇ ਘਰਾਂ ਦੇ ਵਿੱਚ ਉਹ ਕੇਸਾਂ ਦਾ ਹੱਲ ਵੀ ਕਰਦੀ ਹੈ, ਜਿਨ੍ਹਾਂ ਨੂੰ ਕਿਹਾ ਜਾਂਦਾ ਹੈ ਕਿ ਭੂਤਾਂ ਪ੍ਰੇਤਾਂ ਦੇ ਕਾਰਨਾਮੇ ਹੈ, ਕੁੜੀਆਂ ਖੇਡਣ ਲੱਗ ਜਾਂਦੀਆਂ, ਅੱਗਾਂ ਲੱਗਦੀਆਂ, ਕੱਪੜੇ ਪਾੜਦੇ ਹੈ, ਖੂਨ ਦੇ ਛਿੱਟੇ ਪੈਂਦੇ ਹੈ।
ਪੰਚਾਇਤ ਵਾਲਿਆਂ ਦਾ ਇਹ, ਪੰਚਾਇਤ ਵਾਲਿਆਂ ਦਾ। ਹਾਂਜੀ।
ਤਾਂ ਮੈਂ ਇੰਨੀ ਕੁ ਬੇਨਤੀ ਕਰ ਦੇਣੀ ਚਾਹੁੰਦਾ ਕਿ ਮੇਰਾ 40 ਸਾਲ ਦਾ ਇਹਨਾਂ ਕੇਸਾਂ ਨੂੰ ਹੱਲ ਕਰਨ ਦਾ ਤਜਰਬਾ ਹੈ। ਇਹ ਕੇਸ ਘਟਨਾਵਾਂ ਵਾਪਰਦੀਆਂ ਕਿਉਂ ਹੈ? ਕਿ ਜਿੱਥੇ ਅਨਪੜ੍ਹਤਾ ਹੁੰਦੀ ਹੈ, ਜਿੱਥੇ ਗਰੀਬੀ ਹੁੰਦੀ ਹੈ, ਉੱਥੇ ਇਹ ਘਟਨਾਵਾਂ ਵਾਪਰਦੀਆਂ। ਤੇ ਜੇ ਮੋਦੀ ਵਾਲੇ ਕਾਨੂੰਨ ਲਾਗੂ ਹੋ ਗਏ, ਸਾਡੇ ਘਰਾਂ ਦੇ ਵਿੱਚ ਗਰੀਬੀ ਵੜੂਗੀ, ਫਿਰ ਅਨਪੜ੍ਹਤਾ ਹੋਊਗੀ, ਫਿਰ ਸਾਡੀਆਂ ਧੀਆਂ ਤੇ ਭੈਣਾਂ ਉਹ ਸਿਰ ਮਾਰ ਮਾਰ ਕੇ ਖੇਡੀਆਂ ਕਰਨਗੀਆਂ, ਉਹਨਾਂ ਦੇ ਵਿੱਚ ਭੂਤ ਵੜਨਗੇ ਤੇ ਮੋਦੀ ਵੱਲੋਂ ਸ਼ਿੰਗਾਰੇ ਹੋਏ ਜਿਹੜੇ ਸਾਧ ਨੇ ਉਹ ਚਿਮਟੇ ਮਾਰ ਮਾਰ ਕੇ ਸਾਡੀਆਂ ਕੁੜੀਆਂ ਦੇ ਵਿੱਚੋਂ ਭੂਤ ਕੱਢਿਆ ਕਰਨਗੇ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਮੋਦੀ ਵਾਲੇ ਕਾਨੂੰਨਾਂ ਨੂੰ ਇੱਥੇ ਹੀ ਰੋਕ ਦਿਓ, ਇੱਥੇ ਹੀ ਇਹਨਾਂ ਦਾ ਫਸਾ ਵੱਢ ਲਓ। ਜੇ ਇੱਥੇ ਇਹਨਾਂ ਦੇ ਕਾਨੂੰਨਾਂ ਦਾ ਫਸਾ ਵੱਢ ਕੇ ਜਾਓਗੇ, ਪੰਜਾਬ ਸੁਰਗ ਬਣ ਜਾਊਗਾ, ਨਹੀਂ ਪੰਜਾਬ ਨੇ ਨਰਕ ਬਣ ਜਾਣਾ। ਤੇ ਨੰਬਰ 2 ਦੇ ਉੱਤੇ ਉਹਨਾਂ ਲੀਡਰਾਂ ਦੀ ਪਛਾਣ ਕਰ ਲਿਓ ਜਿਹੜੇ ਮੇਰੇ ਵੀਰੋ ਜਦੋਂ ਪੰਜਾਬ ਦੀ ਧਰਤੀ ਦੇ ਉੱਤੇ ਆਪਾਂ ਸੰਘਰਸ਼ ਲੜ ਰਹੇ ਸੀ, ਗੱਤੇਦਾਰ ਟਰੈਕਟਰਾਂ ਦੇ ਉੱਤੇ ਬੈਠ ਕੇ ਆਹ ਦਿੱਲੀ ਦੇ ਲੀਡਰ ਜਿਹੜੇ ਹਰੀਸ਼ ਰਾਵਤ ਵਰਗੇ ਉਹ ਰਾਹੁਲ ਗਾਂਧੀ ਨੂੰ ਲੈ ਕੇ ਬੱਧਨੀ ਪਿੰਡ ਦੇ ਵਿੱਚ ਗੱਤੇਦਾਰ ਟਰੈਕਟਰਾਂ ਤੇ ਬੈਠ ਕੇ ਝੂਟੇ ਲੈਂਦੇ ਸੀ, ਨਾਲ ਕੈਪਟਨ ਸਾਹਿਬ ਵੀ ਬੈਠੇ ਸੀ।
ਜਿਹੜੇ ਪਿੱਛੇ ਰਿਹਾ 46 ਤੇ ਲੱਗਿਆ ਇਹ। 46 ਤੇ। ਹਾਂ, 52 50 ਤੋਂ ਲੱਗਣੀ।
ਤੇ ਦੂਜੇ ਪਾਸੇ ਇੱਥੋਂ ਹਰਸਿਮਰਤ ਕੌਰ ਤੁਹਾਡੇ ਦਬਾਅ ਕਰਕੇ ਅਸਤੀਫਾ ਦੇ ਕੇ ਭੱਜੀ, ਉਹਦੇ ਘਰ ਵਾਲੇ ਸੁਖਬੀਰ ਨੇ ਵੀ ਗੱਤੇਦਾਰ ਟਰੈਕਟਰ ਕੱਢਿਆ, ਝੂਟਾ ਲਿਆ, ਫੋਟੋਆਂ ਛਪਾਈਆਂ ਕਿ ਮੈਂ ਵੀ ਤੁਹਾਡੇ ਕਿਸਾਨਾਂ ਦੇ ਨਾਲ ਹੈ। ਤੇ ਸੁਖਬੀਰ ਬਾਦਲ ਤੇ ਉਹਦੇ ਘਰ ਵਾਲੀ ਅਸਤੀਫਾ ਦੇਣ ਤੋਂ ਬਾਅਦ ਕਿੱਥੇ ਧਰਨਾ ਲਾਉਣ ਗਏ? ਉਹ ਮੇਰੇ ਵੀਰੋ ਦਿੱਲੀ ਧਰਨਾ ਲਾਉਣ ਨਹੀਂ ਆਏ ਮੋਦੀ ਦੇ ਬਾਹਰ ਮੂਹਰੇ, ਉਹ ਕਿੱਧਰ ਨੂੰ ਗਏ? ਉਹ ਚੰਡੀਗੜ੍ਹ ਨੂੰ ਧਰਨਾ ਲਾਉਣ ਚਲਿਆ ਗਿਆ। ਭਲਾ ਵੀ ਚੰਡੀਗੜ੍ਹ ਵਾਲੇ ਕੈਪਟਨ ਦਾ ਕੀ ਸੰਬੰਧ ਹੈ ਇਹਨਾਂ ਆਰਡੀਨੈਂਸਾਂ ਨਾਲ, ਇਹਨਾਂ ਕਾਨੂੰਨਾਂ ਨਾਲ? ਸੰਬੰਧ ਹੀ ਕੋਈ ਨਹੀਂ। ਇਹ ਸੁਖਬੀਰ ਬਾਦਲ ਦਾ ਤਾਂ ਉਹ ਹਾਲ ਹੈ, ਕਹਿੰਦੇ ਕੱਟਾ ਛੱਡਿਆ ਸੀ ਲਬੇਰੀ ਥੱਲੇ ਤੇ ਜਾ ਵੜਿਆ ਫੰਡਰ ਦੇ ਥੱਲੇ। ਉਹ ਤੇ ਫੰਡਰ ਸਰਕਾਰ ਮੇਰੇ ਵੀਰੋ, ਇਹ ਫੰਡਰ, ਇਹ ਸੁਖਬੀਰ ਹੈ ਜਿਹੜਾ, ਇਹ ਫੰਡਰਾਂ ਨੂੰ ਜੁੱਤੀਆਂ ਲਾਉਂਦਾ ਫਿਰਦਾ, ਫੰਡਰਾਂ ਦੇ ਥਣਾਂ ਤੇ ਗੋਹਾ ਮਲਦਾ ਫਿਰਦਾ। ਉਹ ਫੰਡਰ ਤਾਂ ਫੇਰ ਵੀ ਚੰਗੀ ਹੁੰਦੀ ਹੈ ਮੇਰੇ ਵੀਰੋ, ਗੋਹਾ ਤਾਂ ਦੇ ਦਿੰਦੀ ਹੈ। ਉਹ ਚੰਡੀਗੜ੍ਹ ਵਾਲੀ ਸਰਕਾਰ ਤਾਂ ਫੰਡਰ ਤੋਂ ਵੀ ਭੈੜੀ ਹੈ ਤੇ ਮੋਦੀ ਦੀ ਸਰਕਾਰ ਉਹ ਤੋਂ ਵੀ ਮਾੜੀ ਹੈ।
ਇਹ ਆ ਲਈ ਬੈਠਾ
ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਮੇਰੇ ਵੀਰੋ, ਇਹਨਾਂ ਸਰਕਾਰਾਂ ਤੋਂ, ਇਹ ਵੋਟਾਂ ਬਟੋਰਨ ਵਾਲੇ ਲੀਡਰਾਂ ਤੋਂ ਸਾਵਧਾਨ ਰਹਿ ਕੇ ਆਪਣੇ ਝੰਡੇ ਨੂੰ, ਜਿਹੜੇ ਵੀ ਧੜੇ ਨਾਲ ਕੰਮ ਕਰਦੇ ਹੋ, ਇਹਨੂੰ ਮਜ਼ਬੂਤੀ ਨਾਲ ਹੱਥ 'ਚ ਫੜ ਕੇ, ਜ਼ਾਬਤੇ 'ਚ ਰਹਿ ਕੇ, ਇਮਾਨਦਾਰੀ ਨਾਲ, ਨਿਯਮਾਂ 'ਚ ਰਹਿ ਕੇ, ਆਹ ਸਬਰ ਤੇ ਸੰਤੋਖ ਨਾਲ, ਜਿਵੇਂ ਪੰਜਵੇਂ ਗੁਰੂ ਤੱਤੀ ਤਵੀ ਤੇ ਬੈਠ ਗਏ ਸੀ, ਉਵੇਂ ਤੁਸੀਂ ਸੜਕ ਤੇ ਬੈਠੇ ਹੋ। ਮੈਨੂੰ ਯਾਦ ਹੈ ਕਿ ਤੁਸੀਂ ਇਹ ਆਪਣੀ ਜਿੱਤ ਪ੍ਰਾਪਤ ਕਰਕੇ ਨਿਕਲੋਗੇ। ਮੈਂ ਆਪਣੀ ਗੱਲ ਬੰਦ ਕਰਦਾ, ਮੇਰਾ ਸਮਾਂ ਖਤਮ ਹੋ ਗਿਆ। ਸਫਾਈ ਦਾ ਖਿਆਲ ਰੱਖਿਆ ਕਰੋ, ਖਾ ਪੀ ਕੇ ਛਿਲਕੇ ਆ ਉਹਨਾਂ ਦੇ ਵੀ ਸੁੱਟਿਆ ਕਰੋ ਡਸਟਬਿਨਾਂ 'ਚ, ਤੇ ਉਹ ਲੈ ਕੇ ਆਇਆ ਕਰੋ, ਕ੍ਰੇਟ ਲੈ ਕੇ ਰੱਖ ਲਓ, ਬੋਰੀਆਂ ਰੱਖ ਲਓ, ਗੰਦਗੀ ਨਾ ਫੈਲਣ ਦਿਓ। ਮੇਰੀ ਗੱਲ ਬੰਦ ਹੈ। ਨਾਅਰੇ ਦਾ ਜਵਾਬ ਉੱਚਾ ਦੇਣਾ ਹੋਊਗਾ, ਦੋਨੋਂ ਬਾਹਾਂ ਖੜੀਆਂ ਕਰਕੇ, ਦੇਸੀ ਢੱਠੇ ਵਰਗੀ ਬੜ੍ਹਕ ਹੋਵੇ ਤੁਹਾਡੀ। ਮੈਂ ਕਹੂੰਗਾ, ਹੱਕ ਲਵਾਂਗੇ ਏਕੇ ਨਾਲ, ਤੁਸੀਂ ਕਹਿਣਾ ਲੋੜ ਪਈ ਤਾਂ ਜੁੱਤੀ ਨਾਲ। ਹੱਕ ਲਵਾਂਗੇ ਏਕੇ ਨਾਲ,
ਲੋੜ ਪਈ ਤਾਂ ਜੁੱਤੀ ਨਾਲ।
ਜਿਹਦੇ ਦੋ ਬਾਹਾਂ ਖੜੀਆਂ, ਦੋਨੋਂ ਕਰ ਲਈਏ ਜਿਹਦੇ ਦੋ ਹੈ। ਹੱਕ ਲਵਾਂਗੇ ਏਕੇ ਨਾਲ,
ਲੋੜ ਪਈ ਤਾਂ ਜੁੱਤੀ ਨਾਲ।
ਇਨਕਲਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਧੰਨਵਾਦ।
ਲਓ ਜੀ, ਲਾਈਵ ਹੀ ਹੈ ਇਹ। ਛੇੜਿਆ ਨਹੀਂ ਮੈਂ, ਛੇੜਿਆ ਨਹੀਂ, ਛੇੜਿਆ ਨਹੀਂ।
ਅੱਗੇ ਕੋਈ ਸਹਾਇਤਾ ਆਈ ਹੈ।